ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਕ ਡਿਜ਼ਾਇਨ ਲੈ ਕੇ ਆਏ ਜੀ। ਇਹ ਦੋਨੋਂ ਸਾਈਡਾਂ ਤੇ ਜੀ ਸਿਲਾਈ ਸੇਮ ਹੀ ਪੈਂਦੀ ਆ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ। ਹਾਂਜੀ, ਦੋ ਕੁੰਡੇ ਜੀ ਆਪਾਂ ਸਿੱਧੇ ਪਾ ਲਾਂਗੇ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਇੱਕ ਕੁੰਡਾ ਬਣਾ ਲਾਂਗੇ। ਧਾਗਾ ਇਸ ਤਰ੍ਹਾਂ ਅੱਗੇ ਕਰਕੇ ਦੋ ਕੁੰਡਿਆਂ ਦਾ ਜੀ ਆਪਾਂ ਇੱਕ ਬਣਾ ਦਾਂਗੇ। ਹਾਂਜੀ, ਫਿਰ ਧਾਗਾ ਆਪਾਂ ਇਸ ਤਰ੍ਹਾਂ ਅੱਗੇ ਕਰ ਲਾਂਗੇ। ਅੱਗੇ ਕਰਕੇ ਦੋ ਕੁੰਡਿਆਂ ਦਾ ਜੀ ਆਪਾਂ ਇੱਕ ਕੁੰਡਾ ਬਣਾ ਦਾਂਗੇ। ਫਿਰ ਜੀ ਆਪਾਂ ਇਸ ਤਰ੍ਹਾਂ ਧਾਗੇ ਤੇ ਵਲ ਮਾਰ ਕੇ ਇਸ ਤਰ੍ਹਾਂ ਬਣਾ ਲਾਂਗੇ ਜੀ। ਦੋਨੋਂ ਸਾਈਡ ਸਿਲਾਈ ਸੇਮ ਹੀ ਪੈਣੀ ਆ। ਫਿਰ ਆਪਾਂ ਵਲ ਮਾਰ ਲਾਂਗੇ ਧਾਗਾ ਇਸ ਤਰ੍ਹਾਂ ਆਪਾਂ ਅੱਗੇ ਕਰਕੇ। ਹਾਂਜੀ, ਦੋ ਕੁੰਡਿਆਂ ਦਾ ਜੀ ਆਪਾਂ ਇੱਕ ਕੁੰਡਾ ਬਣਾ ਲਾਂਗੇ। ਫਿਰ ਇਸ ਤਰ੍ਹਾਂ ਵਲ ਮਾਰ ਲਾਂਗੇ। ਧਾਗਾ ਜੀ ਆਪਾਂ ਉਂਗਲੀ ਤੇ ਲਪੇਟ ਲਾਂਗੇ, ਜਿਵੇਂ ਆਪਾਂ ਕਰੋਸ਼ੀਆ ਬਣਾਉਂਦੇ ਹੁੰਦੇ ਹਾਂ। ਜਿੰਨਾ ਕੁ ਲੋੜ ਆ ਜੀ, ਨਾਲ ਦੀ ਨਾਲ ਆਪਾਂ ਢਿੱਲਾ ਕਰੀ ਜਾਵਾਂਗੇ। ਹਾਂਜੀ, ਆਪਾਂ ਜੀ ਫਿਰ ਇਸ ਤਰ੍ਹਾਂ ਵਲ ਮਾਰ ਲਾਂਗੇ। ਨਾ ਆਪਣਾ ਕੋਈ ਕੁੰਡਾ ਘਟੂਗਾ ਜੀ, ਨਾ ਵਧੂਗਾ। ਜਿਹੜਾ ਇੱਧਰ ਆਪਣਾ ਇੱਕ ਘਟੀ ਜਾਊਗਾ, ਆਪਾਂ ਨਾਲ ਦੀ ਨਾਲ ਵਲ ਮਾਰੀ ਜਾਵਾਂਗੇ। ਡਿਜ਼ਾਇਨ ਜੀ ਬਣ ਕੇ ਬਹੁਤ ਸੋਹਣਾ ਲੱਗਦਾ। ਹਾਂਜੀ, ਆਪਾਂ ਥੋੜ੍ਹਾ ਜਿਹਾ ਸਲੋ ਸਲੋ ਬਣਾ ਰਹੇ ਹਾਂ। ਧਾਗਾ ਇਸ ਤਰ੍ਹਾਂ ਆਪਾਂ ਅੱਗੇ ਕਰ ਲਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਈ ਜਾਵਾਂਗੇ। ਫਿਰ ਆਪਾਂ ਜੀ ਇਸ ਤਰ੍ਹਾਂ ਵਲ ਮਾਰ ਲਾਂਗੇ। ਫਿਰ ਫਾਸਟ ਦੇ ਵਿੱਚ ਜੀ ਆਪਾਂ ਨੂੰ ਸਮਝ ਨਹੀਂ ਲੱਗਦੀ, ਧਾਗਾ ਅੱਗੇ ਕਰਕੇ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਈ ਜਾਵਾਂਗੇ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੀ ਚੈਨਲ ਤੇ ਪਹਿਲੀ ਵਾਰੀ ਆਏ ਨੇ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਜਿਹੜੇ ਸੋਹਣੇ ਸੋਹਣੇ ਜੀ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਆਪਾਂ ਫੇਰ ਦੱਸਦੇ ਹਾਂ, ਆਪਾਂ ਇਸ ਤਰ੍ਹਾਂ ਵਲ ਮਾਰ ਲਾਂਗੇ। ਵਲ ਮਾਰ ਕੇ ਧਾਗਾ ਇਸ ਤਰ੍ਹਾਂ ਅੱਗੇ ਕਰ ਲਾਂਗੇ ਤੇ ਫਿਰ ਆਪਾਂ ਦੋ ਕੁੰਡਿਆਂ ਦਾ ਇਸ ਤਰ੍ਹਾਂ ਜੀ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਹਾਂਜੀ, ਫੇਰ ਆਪਾਂ ਵਲ ਮਾਰ ਲਾਂਗੇ, ਫਿਰ ਧਾਗਾ ਆਪਾਂ ਅੱਗੇ ਕਰਕੇ ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਲਾਂਗੇ। ਹਾਂਜੀ, ਆਪਣੇ ਲਾਸਟ ਵਾਲੇ ਕੁੰਡੇ ਰਹਿ ਗਏ ਦੋ ਜੀ। ਆਪਾਂ ਇਹਨਾਂ ਨੂੰ ਦੋਨਾਂ ਕੁੰਡਿਆਂ ਨੂੰ ਉਲਟੇ ਬਣਾ ਲਾਂਗੇ। ਉਲਟੇ ਬਣਾ ਲਓ ਚਾਹੇ ਸਿੱਧੇ ਬਣਾ ਲਓ ਜੀ। ਹੁਣ ਆਪਾਂ ਦੂਜੀ ਸਾਈਡ ਆ ਗਏ ਜੀ। ਡਿਜ਼ਾਈਨ ਆ ਜੀ ਇਸ ਤਰ੍ਹਾਂ ਬਣਿਆ ਲੱਗਦਾ। ਹਾਂਜੀ, ਆਪਾਂ ਦੂਜੀ ਸਾਈਡ ਆ ਗਏ ਜੀ। ਦੂਜੀ ਸਾਈਡ ਵੀ ਆਪਣੀ ਇਸੇ ਤਰ੍ਹਾਂ ਸੇਮ ਹੀ ਪੈਣੀ ਆ। ਸਿਲਾਈ ਤੇ ਵਲ ਮਾਰ ਲਾਂਗੇ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਹਾਂਜੀ, ਆਪਾਂ ਜੀ ਸਿਲਾਈ ਤੇ ਇਸ ਤਰ੍ਹਾਂ ਵਲ ਮਾਰ ਲਿਆ। ਇਸ ਤਰ੍ਹਾਂ ਜੀ ਆਪਾਂ ਵਲ ਮਾਰ ਲਾਂਗੇ ਧਾਗਾ ਅੱਗੇ ਕਰਕੇ। ਦੋ ਕੁੰਡਿਆਂ ਦਾ ਜੀ ਆਪਾਂ ਇੱਕ ਕੁੰਡਾ ਬਣਾ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਆ। ਇਸ ਤਰ੍ਹਾਂ ਆਪਾਂ ਵਲ ਮਾਰ ਲਾਂਗੇ ਅੱਗੇ ਕਰਕੇ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਦੋਨੋਂ ਸਾਈਡ ਜੀ ਆਪਣੀ ਜਿਹੜੀ ਸਿਲਾਈ ਆ ਉਹ ਸੇਮ ਹੀ ਪੈਣੀ ਆ। ਆਪਾਂ ਤੁਹਾਨੂੰ ਕੰਪਲੀਟ ਕਰਕੇ ਦਿਖਾਉਂਦੇ ਆ। ਹਾਂਜੀ, ਆਪਾਂ ਜੀ ਸਿਲਾਈ ਦੇ ਲਾਸਟ ਤੇ ਆ ਗਏ। ਫਿਰ ਇਸ ਤਰ੍ਹਾਂ ਵਲ ਮਾਰ ਕੇ ਅੱਗੇ ਕਰ ਲਾਂਗੇ ਜੀ। ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਹਾਂਜੀ, ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਲਾਸਟ ਵਾਲੇ ਦੋਨੋਂ ਕੁੰਡੇ ਉਲਟੇ।